ਦੇਖੋ, ਸਾਡੀਆਂ ਜਿਹੜੀਆਂ ਪੈਟਰੋਲਿੰਗ ਟੀਮਾਂ ਆ, ਆ ਹੁਣੇ ਗੱਲ ਚੱਲਦੀ ਸੀ, ਉਹ ਫਗਵਾੜੇ 'ਚ ਵੀ ਲੱਗੀ ਆ, ਜਲੰਧਰ ਸ਼ਹਿਰ 'ਚ ਵੀ ਸਾਡੀ ਗੱਡੀ ਘੁੰਮ ਰਹੀ ਆ। ਦੁਕਾਨਦਾਰ ਹਰ ਬੰਦਾ ਮੈਂ ਦੇਖਿਆ ਜਿਹੜਾ ਇਨਸਾਨ ਆ ਨਾ, ਇਹ ਕਹਿੰਦਾ ਕੁਛ ਆ, ਕਰਦਾ ਕੁਛ ਆ। ਆ ਪੈਟਰੋਲ ਪੰਪ ਯੂਨੀਅਨ ਨੇ ਸਾਰੀ ਨੇ ਕਾਲ ਦਿੱਤੀ ਆ ਵੀ ਪੈਟਰੋਲ ਪੰਪ ਬੰਦ ਰਹਿਣਗੇ, ਪਰ ਉਹ ਕਾਲ ਦੇ ਦਿੰਦੇ ਆ, ਇਦਾਂ ਸੋਚਦੇ ਦੁਕਾਨਦਾਰ ਸੋਚਦੇ ਵੀ ਚਲੋ ਕਾਲ ਦੇਤੀ ਆ, ਕਾਲ ਦਾ ਸਮਰਥਨ ਆ, ਉੱਦਾਂ ਅਸੀਂ ਆਪਣੀ ਚੋਰ ਬਜ਼ਾਰੀ ਚਲਾਈਏ, ਜੇ ਕੰਮ ਚੱਲੀ ਕਰੀਏ। ਜੇ ਇਦਾਂ ਹੋਣੀ ਨਹੀਂ ਚਾਹੀਦੀ। ਜਿਹੜੀਆਂ ਮਾਮਲਾ ਦੁਕਾਨਾਂ ਖੁੱਲੀਆਂ ਆ, ਮੈਨੂੰ ਸ਼ਹਿਰ ਦੇ ਵਿੱਚੋਂ ਆਏ ਫੋਨ, ਆਲੋ ਵਾਲੇ ਆਲੋ ਵਾਲੀ ਸਾਹਿਬ ਦਾ ਵੀ ਆਇਆ ਫੋਨ ਵੀ ਦੁਕਾਨਾਂ ਦੇ ਕਿਰੋਂ ਪਰਦੇਸੀ ਸਾਹਿਬ ਦਾ ਵੀ ਬਹੁਤ ਸਹਿਯੋਗ ਕਰ ਰਿਹਾ। ਕੱਲ ਵੀ ਉਹਨੇ ਪੰਜ ਸੌ ਦੁਕਾਨ ਦੇ ਜਿਹੜੇ ਪ੍ਰਧਾਨ ਨੇ ਇਹ ਆਹਲੂਵਾਲੀਆ ਸਾਹਿਬ ਫਗਵਾੜਾ ਗੇਟ ਦੇ, ਤੇ ਪਰਦੇਸੀ ਸਾਹਿਬ ਨੇ ਕੱਲ ਜਾ ਕੇ ਮੀਟਿੰਗਾਂ ਕੱਲ ਵੀ ਸਾਡੀਆਂ ਕਰਾਈਆਂ, ਪਰਸੋਂ ਵੀ ਕਰਾਈਆਂ, ਅਖਬਾਰਾਂ 'ਚ ਖਬਰਾਂ ਵੀ ਲੱਗੀਆਂ। ਜੇ ਛੋਟਾ ਮੋਟਾ ਦੁਕਾਨਦਾਰ ਕੋਈ ਖੁੱਲਾ ਆ, ਉਹਨੂੰ ਬੰਦ ਕਰਾਉਣ ਜਾ ਰਿਹਾ, ਪਰ ਉਹ ਤੋਂ ਜਿਹੜੀ ਐਤਕੀ ਇੰਪੋਰਟੈਂਟ ਗੱਲ ਹੋਊਗੀ ਉਹ ਇਹ ਹੋਊਗੀ, ਅਸੀਂ ਮੈਕਡੋਨਲਡ ਬੰਦ ਕਰਾ ਕੇ ਆਏ ਆ, ਕੇ ਐਫ ਸੀ ਬੰਦ ਕਰਾਵਾਂਗੇ, ਵੱਡੇ ਵੱਡੇ ਮਾਲ ਬੰਦ ਕਰਾਵਾਂਗੇ। ਧਰਨੇ 'ਚ ਭਾਵੇਂ ਗਿਣਤੀ ਘੱਟ ਬਹਿ ਲਈਏ, ਪਰ ਇਹਨਾਂ ਦੀਆਂ ਦੁਕਾਨਾਂ ਜਿਹੜੇ ਵੱਡੇ ਵੱਡੇ ਵਪਾਰੀ ਆ, ਜਿਨ੍ਹਾਂ ਨੇ ਛੋਟਾ ਦੁਕਾਨਦਾਰ ਬਰਬਾਦ ਕੀਤਾ, ਅੱਜ ਅਸੀਂ ਉਹ ਤੇ ਜ਼ਿਆਦਾ ਫੋਕਸ ਹੋ ਕੇ ਉਹਨੂੰ ਬੰਦ ਕਰਾ ਕੇ ਫਿਰ ਅਸੀਂ ਧਰਨਾ ਚਲਾਵਾਂਗੇ, ਕਿਉਂਕਿ ਇਹਨਾਂ ਲੋਕਾਂ ਨੇ ਲੁੱਟਿਆ ਤੇ ਕੁੱਟਿਆ। ਇੱਕ ਦੁਕਾਨ ਦਾ ਮਾਲ, ਇੱਕ ਦੁਕਾਨ ਤੇ ਸੌ ਸੌ ਦੁਕਾਨ ਬਰਬਾਦ ਕਰਕੇ ਰੱਖਤੀ ਇਹਨੀ। ਸੌ ਦੁਕਾਨਦਾਰ ਉਹ ਤੋਂ ਰੋਟੀ ਖਾ ਸਕਦਾ ਇੱਕ ਮਾਲ ਤੋਂ। ਅੱਜ ਇਹਦੇ ਸੰਬੰਧ ਵਿੱਚ ਸਾਰੀਆਂ ਪੈਟਰੋਲਿੰਗ ਟੀਮਾਂ ਲੱਗੀਆਂ ਆ, ਫਗਵਾੜੇ ਵੀ ਚੱਲਦੀ ਆ, ਜੰਡਿਆਲਾ, ਨੂਰਮਹਿਲ, ਫਿਲੌਰ 'ਚ ਵੀ ਚੱਲ ਰਹੀਆਂ ਟੀਮਾਂ, ਕਰਤਾਰਪੁਰ ਚੱਲ ਰਹੀਆਂ, ਇੱਧਰ ਆਦਮਪੁਰ, ਜੰਡੂ ਸੰਘਾ, ਸਾਰੇ ਪੂਰਾ ਜਾਣੀ ਜਿੱਦਾਂ ਕੱਲ ਟੋਲ ਪਲਾਜ਼ੇ ਤਿੰਨ ਘੰਟੇ ਦੇ ਫ੍ਰੀ ਰਹੇ ਸੀ, ਇਸੇ ਤਰ੍ਹਾਂ ਹੀ ਚੱਲ ਰਿਹਾ। ਸ਼ਾਂਤੀ ਫਿਰ ਬੜੇ ਪਿਆਰ ਦੇ ਨਾਲ ਦੁਕਾਨਾਂ ਬੰਦ ਕਰਾਈ ਜਾ ਰਹੇ। ਸ਼ਹਿਰ ਵੱਡਾ ਆ, ਗੱਡੀਆਂ ਦੋ ਆ, ਫੇਰ ਵੀ ਘੁੰਮਣ ਨੂੰ ਟਾਈਮ ਲੱਗ ਜਾਂਦਾ। ਕੋਈ ਨਹੀਂ ਮਹਾਰਾਜ, ਜੇ ਦੋ ਘੰਟੇ ਕੋਈ ਬਾਕੀ ਇਹ ਦੁਕਾਨਦਾਰ ਨੂੰ ਆਪ ਸੋਚ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਆਵਾਜਾਈ ਬੰਦ ਹੋ ਗਈ, ਗਾਹਕ ਨੇ ਬਾਹਰੋਂ ਕਿੱਥੋਂ ਆਉਣਾ? ਤੁਹਾਡਾ ਗੁਆਂਢੀ ਕਿੰਨਾ ਕੁ ਲੈ ਕੇ ਖਾ ਲੂਗਾ, ਉਹਦਾ ਕੱਲ ਨੂੰ ਵੀ ਲੈ ਲੂਗਾ। ਜਿਹੜਾ ਮਾਰਕੀਟ ਹੁੰਦੀ ਆ ਉਹ ਬਾਹਰਲੇ ਸਿਰ ਤੇ ਚੱਲਦੀ ਸੀ, ਪਿੰਡਾਂ ਦੇ ਸਿਰ ਤੇ, ਉਹਦੇ ਗਾਹਕ ਨੇ ਬਾਹਰੋਂ ਆਉਣਾ ਹੁੰਦਾ। ਇਹ ਮੇਰੇ ਖਿਆਲ ਬਹੁਤ ਐਵੇਂ ਆਪਣੀ ਘੱਟ ਸੋਚਣੀ ਦੀ ਗੱਲ ਆ। ਸੋਚਣਾ ਏਦਾਂ ਚਾਹੀਦਾ ਵੀ ਜੇ ਅੱਜ ਤੁਸੀਂ ਕੱਲ ਜਾਂ ਬੰਦਾ ਰਾਸ਼ਨ ਲੈ ਗਿਆ, ਨਹੀਂ ਤਾਂ ਕੱਲ ਨੂੰ ਅਗਲੇ ਨਾਨਕੇ ਉਹਨਾਂ ਲੈ ਜਾਣਾ ਹੋਰ ਜਿੰਨਾ ਚਾਹੀਦਾ।
ਕਿਹੜੇ ਕਿਹੜੇ ਪੁਆਇੰਟ ਤੋਂ ਬੰਦ ਕੀਤਾ ਹੈ ਤੁਸੀਂ ਹਾਈਵੇ? ਇੱਕ ਤਾਂ ਪੀਏਪੀ ਤੇ ਤੁਸੀਂ ਬੈਠੇ ਹੋ, ਇਸ ਤੋਂ ਇਲਾਵਾ ਕਿਸਾਨ ਕਰਤਾਰਪੁਰ ਬੰਦ, ਫਿਲੌਰ ਬੰਦ।
ਇਧਰੋਂ ਕਰਤਾਰਪੁਰ ਬੰਦ ਆ ਸਾਡਾ ਜੀ, ਉਧਰੋਂ ਫਿਲੌਰ ਬੰਦ ਆ, ਤੇ ਇਧਰੋਂ ਚੰਡੀਗੜ੍ਹ ਰੋਡ ਬਰਾਮ ਬੰਦ ਆ, ਮੋਹਰੇ ਨਵਾਂ ਸ਼ਹਿਰ ਲੰਘ ਕੇ ਉਹ ਗਾਹਾਂ ਮੋਹਰੇ ਬੰਦ ਆ।
ਕਿ ਕਿਹੜੀ ਗੱਡੀਆਂ ਨਾਲ ਜਾਂਦੇ ਨੇ ਤੁਸੀਂ?
ਗੱਡੀ ਅਸੀਂ ਜਿਹੜੇ ਦੇਖੋ, ਅਸੀਂ ਕਿਸੇ ਦੋਖੀ ਨਹੀਂ ਗੇ, ਅਸੀਂ ਖੁਸ਼ੀ ਤੇ ਗਮੀ ਦੋਹਾਂ ਨੂੰ ਛੋਟ ਆ, ਏਅਰਪੋਰਟ ਨੂੰ ਛੋਟ ਆ, ਤੇ ਮੈਡੀਕਲ ਜੇ ਕੋਈ ਐਮਰਜੈਂਸੀ ਆ ਉਹਨੂੰ ਨਹੀਂ ਰੋਕਦੇ।
ਤੇ ਬ- ਬੱਸ ਮੁਲਾਜ਼ਮਾਂ ਦਾ ਮਿਲਦਾ ਪਿਆ? ਕਿਉਂਕਿ ਕੱਲ ਉਹਨਾਂ ਨੇ ਵੀ ਤੁਹਾਡੇ ਨਾਲ ਕਾਲ
ਬੱਸ ਮੁਲਾਜ਼ਮਾਂ ਦੀ ਹੜਤਾਲ ਆ, ਬੱਸਾਂ ਵੀ ਬੰਦ ਕਰਤੀਆਂ। ਤੁਹਾਨੂੰ ਦੱਸਿਆ ਉਹ ਉਹਦੇ ਵਿੱਚ ਥੋੜੀ ਸਾਨੂੰ ਪ੍ਰੋਬਲਮ ਦੇਖਣ ਚ ਆਈ ਆ। ਡਰਾਈਵਰ ਪੂਰੇ ਸਾਰੇ ਸਰਕਾਰੀ ਡਰਾਈਵਰ ਸਾਰੇ ਹੜਤਾਲ ਤੇ ਨੇ, ਕੰਡਕਟਰ ਹੜਤਾਲ ਤੇ ਨੇ, ਕਿਉਂਕਿ ਡਰਾਈਵਰਾਂ ਦੇ ਖਿਲਾਫ ਜਿਹੜਾ ਬਹੁਤ ਮਾੜਾ ਕਾਨੂੰਨ ਸਰਕਾਰ ਨੇ ਲਿਆਂਦਾ। ਮੋਦੀ ਸਰਕਾਰ ਤਾਂ ਇਹ ਗੱਲ ਕਹਿੰਦੀ ਸੀ ਪੰਦਰਾਂ ਲੱਖ ਤੁਹਾਡੇ ਖਾਤਿਆਂ 'ਚ ਪਾਵਾਂਗੇ। ਅੱਜ ਪੰਦਰਾਂ ਲੱਖ ਖਾਤਿਆਂ 'ਚ ਪਾਉਣ ਦੀ ਬਜਾਏ ਅੱਜ ਮਜ਼ਦੂਰ ਦਾ ਲੱਕ ਤੋੜਨ ਤੇ ਹੋ- ਅੰਗਰੇਜ਼ ਕਮਲਾ ਨਾ ਸੀ, ਉਹਨੇ ਅੱਠ ਘੰਟੇ ਦਿਹਾੜੀ ਬਣਾਈ ਸੀ ਬਈ ਅੱਠ ਘੰਟੇ ਬੰਦਾ ਕੰਮ ਕਰੂਗਾ, ਸਵੇਰੇ ਦੋ ਤਿੰਨ ਘੰਟੇ ਬੰਦਾ ਉੱਠ ਕੇ ਆਪਣਾ ਨਾਸ਼ਤਾ ਕਰੂਗਾ, ਉਸ ਤੋਂ ਬਾਅਦ ਅਗਲਾ ਬੰਦਾ ਆਪਣੀ ਡਿਊਟੀ ਤੇ ਜਾਊਗਾ। ਡਿਊਟੀ ਤੋਂ ਜਾਣ ਤੋਂ ਬਾਅਦ ਸ਼ਾਮ ਨੂੰ ਆਣ ਕੇ ਅਗਲਾ ਫਰੈਸ਼ ਹੋ ਕੇ ਉਸ ਤੋਂ ਬਾਅਦ ਆਪਣਾ ਰੋਟੀ ਪਾਣੀ ਖਾ ਕੇ ਸੈਰ ਸਪਾਟਾ ਕਰਕੇ ਦਸ ਮਿੰਟ ਬਹਿ ਕੇ ਆਪਣੇ ਪਰਿਵਾਰ ਨਾਲ ਗੱਲਬਾਤ ਕਰਕੇ ਫਿਰ ਉਸ ਤੋਂ ਬਾਅਦ ਅੱਠ ਘੰਟੇ ਸੌਂਊਗਾ। ਸੱਤ ਅੱਠ ਘੰਟੇ ਸੌਣ ਤੋਂ ਬਾਅਦ ਸਵੇਰੇ ਫਿਰ ਉਹੀ ਉੱਠ ਕੇ ਆਪਣਾ ਕੰਮ ਤੇ ਜਾਊਗਾ। ਬਾਰਾਂ ਘੰਟੇ ਦਾ ਪੁੱਛਣਾ ਚਾਹੁੰਦੇ ਆ ਇਸ ਬੰਦੇ ਨੂੰ ਕਿ ਇਹ ਬੰਦਾ ਛੜਾ ਆ, ਇਹਦਾ ਪਰਿਵਾਰ ਨਹੀਂਗਾ, ਇਹਨੂੰ ਕੀ ਪਤਾ ਪਰਿਵਾਰਾਂ ਦੇ ਵਿੱਚ ਕਿਵੇਂ ਅਸੀਂ ਵਿਚਰਨਾ। ਅਸੀਂ ਆਪਣੇ ਬੱਚਿਆਂ ਦਾ, ਅਸੀਂ ਆਪਣੇ ਪਰਿਵਾਰਾਂ ਦਾ ਹਾਲ ਚਾਲ ਪੁੱਛਣਾ, ਅਸੀਂ ਉਹਨਾਂ ਦਾ ਦੁੱਖ ਸੁੱਖ ਦੇਖਣਾ। ਇਹਨੂੰ ਕੀ ਆ, ਆਇਆ ਦੋ ਰੋਟੀਆਂ ਖਾਧੀਆਂ ਤੇ ਸੌਂ ਗਿਆ, ਬਾਕੀ ਇਹ ਲੋਕ ਹਨਾ। ਇਸ ਕਰਕੇ ਇਹਨੂੰ ਪਤਾ ਨਹੀਂਗਾ ਜਿਹੜਾ ਸਮਾਜ ਆ ਉਹ ਚ ਕਿਵੇਂ ਵਿਚਰਨਾ। ਇਹਦੀ ਬਹੁਤ ਘਟੀਆ ਸੋਚ ਦੇ ਮੁਤਾਬਕ ਇਹ ਫੈਸਲਾ ਲਿਆ ਆ। ਮਜ਼ਦੂਰ ਦਾ ਲੱਕ ਤੋੜਨ ਤੇ ਹੋ ਗਿਆ, ਡਰਾਈਵਰਾਂ ਨੂੰ ਦਸ ਲੱਖ ਅੱਠ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ ਜੁਰਮਾਨਾ। ਇਹ ਕੋ ਤੁਕ ਥੋੜੀ ਬਣਦੀ ਆ। ਇਦਾਂ ਦੇ ਕਾਨੂੰਨ ਲੈ ਰਿਹਾ। ਉੱਥੇ ਜੋ ਸ਼ੰਭੂ ਬਾਰਡਰ ਤੇ ਸਾਡੇ ਨਾਲ ਹੋ ਰਿਹਾ, ਉਹ ਤੁਸੀਂ ਸਾਰੇ ਵਰਲਡ ਨੇ ਦੇਖ ਹੀ ਲਿਆ। ਸਾਰੇ ਵਰਲਡ ਦੇ ਵਿੱਚ ਖਬਰ ਫੈਲੀ ਆ ਵੀ ਕਿੱਦਾਂ ਉਹਦੇ ਗੋਲੀਆਂ, ਭਾਵੇਂ ਰਬੜ ਦੀਆਂ ਗੋਲੀਆਂ, ਉਹਨਾਂ ਬੜੀ ਸੱਟ ਲੱਗਦੀ ਆ। ਬਹੁਤ ਬੰਦੇ ਸਾਡੇ ਫੱਟੜ ਹੋਏ ਨੇ, ਬੜਾ ਨੁਕਸਾਨ ਹੋ ਰਿਹਾ ਆ। ਇਸ ਕਰਕੇ ਇਹ ਸਰਕਾਰ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ, ਇਹ ਤਰ੍ਹਾਂ ਹਿਟਲਰ ਵਰਗਾ ਕਾਨੂੰਨ ਇੱਥੇ ਲਾਗੂ ਨਹੀਂ ਹੋਣਾ। ਇਹ ਨਹੀਂ ਤੇਰੀ ਗੱਲ ਚੱਲਣੀ। ਤੂੰ ਇਹਨੂੰ ਜਿਵੇਂ ਲੋਕ ਚਾਹੁੰਦੇ ਨੇ, ਲੋਕ ਪ੍ਰਕਿਰਿਆ ਦੇ ਮੁਤਾਬਕ ਹੀ ਚੱਲ, ਤਾਂ ਲੋਕਾਂ ਨੇ ਤੈਨੂੰ ਟਿਕਣ ਦੇਣਾ। ਨਹੀਂ ਹੁਣ ਤੈਨੂੰ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਤੈਨੂੰ ਲੋਕਾਂ ਨੇ ਦੱਸ ਦੇਣਾ ਵੀ ਤੂੰ ਕੀ, ਤੂੰ ਧਰਮ ਦੇ ਰਾਹ ਤੇ ਸਿਆਸਤ ਕਰ ਰਿਹਾ, ਧਰਮ ਦੇ ਨਾਂ ਤੇ ਸਿਆਸਤ ਨਹੀਂ ਚੱਲਣੀ। ਲੋਕਾਂ ਨੇ ਤੈਨੂੰ ਦੱਸ ਦੇਣਾ ਕਿਵੇਂ ਲੋਕਾਂ ਨੇ ਤੈਨੂੰ ਬਣਾਇਆ ਤੇ ਕਿਵੇਂ ਲੋਕ ਤੈਨੂੰ ਲਾਹੁਣਗੇ।